ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਆ ਜੀ ਸਿਹਤਾਂ? ਅੱਜ ਅਸੀਂ ਪਿੰਡ ਪਹੁੰਚੇ ਸੀਗੇ ਜੀ ਭਾਈਰੂਪਾ। ਭਾਈਰੂਪਾ ਬਿਲਕੁਲ ਮੇਰੇ ਪਿੰਡ ਦੇ ਨਜ਼ਦੀਕ ਹੀ 8 ਕਿਲੋਮੀਟਰ ਹੈ ਜੀ। ਰਾਮਪੁਰਾ ਫੂਲ ਸਾਨੂੰ ਏਰੀਆ ਪੈ ਜਾਂਦਾ, ਬਠਿੰਡਾ ਸਾਡਾ ਜ਼ਿਲ੍ਹਾ। ਤਾਂ ਇਧਰੋਂ ਭਗਤਾ ਵੀ ਨਜ਼ਦੀਕ ਹੀ ਆ ਜਾਂਦਾ, ਸਲਾਦਪੁਰਾ ਵੀ ਨਜ਼ਦੀਕ ਹੀ ਹੈ। ਤਾਂ ਅੱਜ ਬਾਕੀ ਬਰੀਡਿੰਗ ਦੇਖ ਕੇ ਪਤਾ ਤਾਂ ਤੁਹਾਨੂੰ ਲੱਗ ਗਿਆ ਹੋਊਗਾ ਵੀ ਬਹੁਤ ਚੰਗੀਆਂ ਚੀਜ਼ਾਂ ਅੱਜ ਤੁਹਾਡੇ ਵਾਸਤੇ ਜਿਹੜੀਆਂ ਦਿਖਾਉਣ ਲੱਗੇ ਆ। ਨਾਲੇ ਬਾਈ ਦੀ ਆਪਾਂ ਬਰੀਡਿੰਗ ਬਾਰੇ ਗੱਲ ਕਰਾਂਗੇ ਤੇ ਨਾਲੇ ਬਾਈ ਕੋਲੇ ਜਿਹੜੀਆਂ ਝੋਟੀ ਆ 19-20 ਲੀਟਰ ਵਾਲੀ, ਉਹਦੇ ਬਾਰੇ ਹਿਸਟਰੀ ਦੀ ਗੱਲ ਕਰਾਂਗੇ। ਬਾਈ ਦਾ ਨੰਬਰ ਵੀ ਵੀਡੀਓ 'ਚ ਦੇਵਾਂਗੇ, ਸਾਰਾ ਕਨੈਕਟ ਨੰਬਰ, ਹਰ ਇੱਕ ਚੀਜ਼ ਦੀ ਡਿਟੇਲ ਪੂਰੀ ਬਰੀਕੀ ਦੇ ਨਾਲ ਧਿਆਨ ਨਾਲ ਸੁਣਿਓ। ਤੇ ਬਾਈ ਨੂੰ ਸ਼ੌਂਕ ਕਿੱਥੋਂ ਪਿਆ ਤੇ ਕਿੱਥੋਂ, ਪਹਿਲਾਂ ਸਾਰਿਆਂ ਤੋਂ ਪਹਿਲਾਂ ਹੀ ਬਾਈ ਦੀ ਜਿਹੜੀ ਇੱਧਰਲੀਆਂ ਝੋਟੀਆਂ, ਬਾਕੀ ਟ੍ਰੇਲਰ ਤਾਂ ਹਜੇ ਕਹਿੰਦੇ ਬਾਕੀ ਪਿਆ ਤੇ ਬਾਕੀ ਜਿੰਨੇ ਕੁ ਬਾਈ ਦੇ ਪਸ਼ੂ ਹੈ। ਅੱਗੇ ਵੀ ਇੱਕ ਗੱਲ ਮੈਂ ਕਹਿਣਾ ਹੁੰਦਾ, ਬਾਈ ਨੂੰ ਮਿਲਾਉਣ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਾਂ ਵੀ ਰੂਹ ਖੁਸ਼ ਹੋ ਜਾਂਦੀ ਹੈ, ਜਿੰਨੇ ਪਸ਼ੂ ਓਨੇ ਚੰਗੇ, ਇਹਦੇ ਉੱਤੇ ਕੁਝ ਨਹੀਂ ਹੁੰਦਾ। ਵਧੀਆ ਸ਼ੌਂਕ ਦੇ ਨਾਲ ਜਿਹੜਾ ਕੰਮ ਕਰਨਾ ਤਾਂ ਉਹ ਕਹਿੰਦੇ ਹੁੰਦੇ ਆ ਫਿਰ ਉਹੀ ਕੰਮ ਜ਼ਿਆਦੇ ਮੂਹਰੇ ਲਿਆ ਕੇ ਤੁਹਾਨੂੰ ਰੱਖਦਾ ਆਮ ਬੰਦਿਆਂ ਤੋਂ ਵੀ, ਜਿੰਨੀ ਚੰਗੀ ਬਰੀਡ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤਾਂ ਹੋਰ ਬਾਈ ਸਭ ਠੀਕ ਹੈ ਜੀ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ।
ਤਾਂ ਬਾਈ ਆਪਣੇ ਆਪਾਂ ਫਾਰਮ ਦੀ ਡਿਟੇਲ ਅੱਜ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਬਸ ਛੋਟੀ ਜੀ ਇੱਕ ਸੋਤੋਂ ਜਾਣਕਾਰੀ ਲੈ ਲਈਏ ਵੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਧੰਦੇ 'ਚ ਬਾਈ?
ਹਾਂਜੀ ਹਾਂਜੀ। ਧੰਦੇ 'ਚ ਤਾਂ ਪਿਤਾ ਪੁਰਖੀ ਕਿੱਤਾ ਬਈ ਆਪਣਾ।
ਠੀਕ ਹੈ ਜੀ, ਜਾਣੀ ਕਿ ਵੀ ਪਸ਼ੂ ਪਹਿਲਾਂ ਤੋਂ ਰੱਖਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਸ਼ੌਂਕ ਬਚਪਨ ਤੋਂ ਹੀ ਹੈ।
ਠੀਕ ਹੈ, ਤੇ ਬਰੀਡ ਤੇ ਕੰਮ ਕਿੰਨਾ ਕਦੋਂ ਸ਼ੁਰੂ ਕਰਨ ਲੱਗੇ?
ਬਰੀਡ ਤੇ ਤੁਸੀਂ ਮੰਨ ਕੇ ਚੱਲੋ ਵੀ 9-10 ਸਾਲ ਹੋ ਗਏ ਕੰਮ ਕਰਦੇ।
9-10 ਸਾਲ ਹੋ ਗਏ ਬਾਈ।
ਹਾਂਜੀ ਹਾਂਜੀ, ਜਦੋਂ ਦਾ ਆਪ ਧਿਆਨ ਜ਼ਿਆਦਾ ਦਿੱਤਾ ਗਾ।
ਓਕੇ, ਵੀ ਜਦੋਂ ਆਪ ਧਿਆਨ ਦੇਣ ਲੱਗ ਗਏ ਤੇ ਉਹਦਾ ਬਰੀਡ ਤੇ ਕੰਮ ਜਿਹੜਾ ਸਟਾਰਟ ਕਰਤਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤਾਂ ਹੁਣ ਤੱਕ ਜੇ ਆਪਾਂ ਗੱਲ ਕਰੀਏ ਆਪਣੇ ਕੋਲੇ ਜਿਹੜੇ ਪਸ਼ੂਆਂ ਦੀ ਕਪੈਸਿਟੀ ਹੈ, ਕਿੱਥੋਂ ਦੁੱਧ ਤੋਂ ਸਟਾਰਟ ਹੋ ਕੇ ਕਿੰਨੇ ਦੁੱਧ ਤੱਕ ਹੈ?
ਆਪਣੇ ਕੋਲੇ 18 ਲੀਟਰ ਤੋਂ ਸਟਾਰਟ ਆ ਜੀ।
ਹਾਂਜੀ ਹਾਂਜੀ, ਵੱਧ ਤੋਂ ਵੱਧ 24 ਲੀਟਰ ਵਾਲੀ ਹੈ, ਘੱਟ ਤੋਂ ਘੱਟ 18 ਲੀਟਰ ਵਾਲੀ ਹੈ।
ਘੱਟ ਤੋਂ ਘੱਟ 18 ਲੀਟਰ ਤੇ ਵੱਧ ਤੋਂ ਵੱਧ 24 ਲੀਟਰ ਆ ਜੀ। ਹਾਂਜੀ, 18 ਲੀਟਰ ਜੀ।
ਤਾਂ ਬਾਕੀ ਬਾਈ ਜੀ ਰੂਹ ਖੁਸ਼ ਹੋ ਜਾਂਦੀ ਹੈ, ਬਾਕੀ ਜਿਉਂ-ਜਿਉਂ ਆਪਾਂ ਦਿਖਾਈ ਚੱਲਾਂਗੇ। ਤਾਂ ਪਹਿਲਾਂ ਆਪਾਂ ਜੇ ਗੱਲ ਕਰੀਏ ਅੱਜ ਤੇਰੀ ਬਾਈ ਇੱਥੋਂ ਬਰੀਡਿੰਗ ਤੋਂ ਆਪਾਂ ਛੋਟਿਆਂ ਤੋਂ ਗੱਲ ਕਰਦੇ ਹਾਂ ਹਨਾ, ਟ੍ਰੇਲਰ ਤਾਂ ਬਾਅਦ ਦੇ ਵਿੱਚ ਦਿਖਾਉਣੇ ਆਪਾਂ ਮੱਝਾਂ ਬਾਰੇ।
ਹਾਂਜੀ ਹਾਂਜੀ। ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਇਹ ਕਿਹੜੀ ਦੀ ਕੱਟੀ ਆ ਗਈ?
ਇਹ ਆ ਗਈ ਜੀ, ਉੱਧਰ ਖੜੀ ਹੈ ਝੋਟੀ। ਇਹ ਸਾਡੇ ਘਰ ਦੀ ਝੋਟੀ ਹੈ ਜੀ।
ਓਕੇ, ਪਿਓ ਕਿਹੜਾ?
ਇਹ ਹੈਗੀ ਆਪਣੇ ਕੋਹੀਨੂਰ ਦੀ ਕੱਟੀ ਹੈ ਜੀ।
ਕੋਹੀਨੂਰ ਲక్ష్ਮੀ ਡੇਅਰੀ ਫਾਰਮ ਦਾ ਜੀ।
ਹਾਂਜੀ ਹਾਂਜੀ। ਇੱਕ ਸਾਲ ਦੀ ਹੋ ਗਈ ਜੀ ਅੱਜ ਇਹ।
ਤਾਂ 1 ਸਾਲ ਦੀ ਹੋ ਗਈ ਬਾਈ, ਬਹੁਤ ਸੋਹਣੀ ਗਰੋਥ ਹੈ ਇਹਦੀ ਵੀ।
ਹਾਂਜੀ ਹਾਂਜੀ।
ਤਾਂ ਦੂਜੀ ਉਹ ਛੋਟੀ ਖੜੀ ਹੈ ਨਾਲ, ਇਹ ਮੋਦੀ ਦੀ ਹੈ ਜੀ।
ਇਹ ਛੋਟੀ ਹੈਗੀ ਆ ਜੀ ਮੋਦੀ ਦੀ। ਹਾਂਜੀ ਹਾਂਜੀ।
ਤਾਂ
ਇਹ ਮੋਦੀ ਦੀ ਕੱਟੀ ਆ, ਇਹਦੀ ਧੀ ਹੈ ਜੀ ਇਸ ਮੱਝ ਦੀ।
ਅੱਛਾ, ਇਹਦੀ ਧੀ ਹੈ ਜੀ। ਇਹ ਕਿੰਨਾ ਦੁੱਧ ਦਿੰਦੀ ਹੈ ਜੀ?
ਹਾਂਜੀ, ਇਹ 24 ਲੀਟਰ ਆ ਜੀ।
ਤੇ ਉਹ ਕੋਹੀਨੂਰ ਵਾਲੀ ਦੀ ਮਾਂ?
ਇਹ ਕੋਹੀਨੂਰ ਦੀ ਮਾਂ ਆਪਾਂ ਸੇਲ ਕਰਤੀ ਜੀ।
ਓਕੇ, ਕਿੰਨਾ ਦੁੱਧ ਦਿੰਦੀ ਸੀ ਉਹ?
ਉਹ ਵੀ ਜੀ 23, 23.5 ਲੀਟਰ ਵਾਲੀ ਜੀ।
ਓਕੇ, ਇਹ ਵੀ ਡਰਾਈ ਹੋਈ ਵੀ ਬਾਈ ਹੈ ਨਾ?
ਇਹ ਡਰਾਈ ਹੋਈ ਵੀ ਹੈ ਜੀ, ਇਹ ਡੇਢ ਮਹੀਨਾ ਰਹਿੰਦਾ ਜੀ।
1.5 ਮਹੀਨਾ ਪਿਆ, ਬਹੁਤ ਤਕੜਾ ਆਰਡਰ ਊਡਰ ਬਾਈ ਹਨਾ। ਇਹਦਾ ਵੀ ਥਣ ਗਿੱਠ ਗਿੱਠ ਤੇ ਹੋਊਗਾ ਹਨਾ, ਬਸ ਕਿਉਂਕਿ ਥਣ ਹੁਣੀ ਦੱਸੀ ਜਾਂਦੇ ਆ।
ਜਮਾਂ ਗੱਠ ਗੱਠ ਤੇ ਹੈ ਜੀ ਪੂਰਾ। ਹਾਂਜੀ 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 ਹਾਂਜੀ।
ਤਾਂ ਉਦੋਂ ਬਾਅਦ ਫਿਰ ਆਪਣੀ ਇੱਕ ਗੱਲ ਕਰੀਏ ਤੇ ਝੋਟੀ ਇਹ ਵੀ ਬਹੁਤ ਜ਼ਿਆਦਾ ਸੋਹਣੀ ਖੜੀ ਹੈ, ਵੱਡੀ ਝੋਟੀ ਇਹ।
ਇਹ ਵੱਡੀ ਝੋਟੀ, ਇਹ ਵੀ ਕੋਹੀਨੂਰ ਦੀ ਹੈ ਜੀ।
ਤੇ ਕਿੰਨੇ ਟਾਈਮ ਦੀ ਹੋ ਗਈ ਬਾਈ ਇਹ?
ਇਹ 2 ਮਹੀਨਿਆਂ ਦੀ ਪ੍ਰੈਗਨੈਂਟ ਆ ਜੀ।
ਤੇ ਉਮਰ ਕਿੰਨੀ ਹੋ ਗਈ ਉਹ?
ਉਮਰ ਇਹਦੀ 2.25 ਸਾਲ ਆ ਜੀ।
2.25 ਸਾਲ, ਜਾਣੀ ਕਿ ਵੀ ਬਹੁਤ ਟਾਈਮ ਤੇ ਵਧੀਆ ਟਾਈਮ ਤੇ ਗੱਭਣ ਕਰਵਾ ਲਈ।
ਹਾਂ ਹਾਂ, ਬਾਕੀ ਹਾਈਟ ਦੇਖੋ ਜੀ ਇਹਦੀ, ਪੂਰੀ ਫੁੱਲ ਹਾਈਟ ਆ। ਇਹਦੀ ਮਾਂ ਦਾ ਲੀਟਰ ਦੁੱਧ ਹੈਗਾ ਜੀ 19, 19.5।
ਬਹੁਤ ਚੰਗੀ ਝੋਟੀ ਬਣਨੀ ਹੈ ਬਾਈ ਹਨਾ।
ਹਾਂਜੀ ਹਾਂਜੀ।
ਤਾਂ ਅਗਲੀ ਵਾਰ ਨੂੰ ਤਾਂ ਇਹ ਜੀ ਮੇਲਿਆਂ ਤੇ ਕੱਢਣ ਵਾਲੀ ਝੋਟੀ ਆ ਬਾਈ ਇਹ।
ਹਾਂ, ਇਹ ਤਾਂ ਹੈਗੀ ਹੈ ਜੀ।
ਹਨਾ ਜੀ?
ਹਾਂਜੀ ਹਾਂਜੀ।
ਤਾਂ ਉਦੋਂ ਬਾਅਦ ਇਹ ਇਹ ਕਿਹੜੇ ਦੀ ਹੈ?
ਉਦੋਂ ਬਾਅਦ ਇਹ ਕੱਟੀ ਆ ਗਈ ਜੀ। ਇਹ ਹੈਗੀ ਜੀ PC 576 ਦੀ ਜੀ।
PC 576 ਦੀ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੀ ਮਾਂ ਕਿੰਨਾ ਦੁੱਧ ਦੇ ਦਿੰਦੀ ਹੈ?
ਇਹਦੀ ਮਾਂ ਥੱਲੇ ਹੈਗਾ 22 ਲੀਟਰ ਜੀ।
ਇਹਦੀ ਮਾਂ ਥੱਲੇ 22 ਲੀਟਰ ਦੁੱਧ ਆ।
ਹਾਂਜੀ ਹਾਂਜੀ। ਹੁਣ ਸੂਈ ਵੀ ਹੈ ਜੀ, ਅੱਜ 4 ਦਿਨ ਹੋ ਗਏ ਸੂਈ ਨੂੰ।
4 ਦਿਨ ਹੋ ਗਏ।
12-13 ਲੀਟਰ ਤੋਂ ਸਟਾਰਟਿੰਗ ਕਰਿਆ ਜੀ।
ਸਟਾਰਟਿੰਗ ਕੀਤੀ ਹੈ ਜੀ 12-13 ਲੀਟਰ ਤੋਂ।
ਹਾਂਜੀ ਹਾਂਜੀ।
ਨਹੀਂ, ਬਹੁਤ ਵਧੀਆ ਗੱਲ। ਤੇ ਆਓ ਵੱਡੀਆਂ ਮੈਸਾਂ ਵੀ ਦਿਖਾਈਏ। ਤੇ ਬਾਕੀ ਵੱਡੇ ਭਾਈ, ਜਿਹੜੀ ਇਸ ਮਸਲੇ ਨੂੰ ਆਪਾਂ ਵੀਡੀਓ ਬਣਾਉਣੀ ਆ, ਫਾਰਮ ਸ਼ੂਟ ਆਪਾਂ ਸਾਰਾ ਕਰਨਾ ਹੁੰਦਾ, ਦਿਖਾਉਣਾ ਹੁੰਦਾ, ਕਿਉਂਕਿ ਤੁਸੀਂ ਨਵੇਂ ਭਰਾ ਵੀ ਦੇਖੋਗੇ, ਚੰਗੀ ਬਰੀਡ ਤੇ ਕੰਮ ਕਰੋਗੇ ਫੇਰ ਹੀ ਗਾਹਾਂ ਤੁਸੀਂ ਵਧੋਗੇ, ਫੇਰ ਹੀ ਤੁਹਾਨੂੰ ਪਤਾ ਲੱਗਣੀ ਹੈ ਕੀਮਤ ਦੀ ਵੀ ਆਹ ਚੀਜ਼ਾਂ ਕਿੰਨੇ ਦੀਆਂ, ਜੇ ਚੰਗੀ ਬਰੀਡ ਤੇ ਪਾਲਦੇ ਆ ਤਾਂ ਆਪਾਂ ਕਿੰਨੇ ਦੀਆਂ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਡਾ ਥੋੜਾ ਜਿਹਾ ਓਪਰਾ ਮੰਨਦੇ, ਤੁਹਾਨੂੰ ਪਤਾ ਸਾਰਿਆਂ ਦੇ ਪਸ਼ੂ ਮੰਨਦੇ ਹੁੰਦੇ ਉੱਪਰ, ਕਿਉਂ
ਬਸ ਐਂ ਜੀ, ਜਦੋਂ ਘਰੇ ਖੜੇ ਆ ਨਾ, ਜਦੋਂ ਕੋਈ ਨਵਾਂ ਬੰਦਾ ਹੁੰਦਾ ਫਿਰ ਕਰਦਾ ਹੀ ਆ।
ਉਹ ਡਾਕਟਰੀ ਟਾਈਪ ਵਾਲਾ ਕੰਮ ਹੀ ਹੋ ਜਾਂਦਾ ਜੀ, ਮੈਂ ਕੱਪੜੇ ਕੁੱਪੜੇ ਤੇ ਪਾਇਆ।
ਹਾਂਜੀ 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 ਹਾਂਜੀ।
ਤੇ ਇਹ ਬਈ ਮੱਝ ਦਾ ਕੀ ਰਿਕਾਰਡ ਹੈ?
ਇਹਦਾ ਹੈਗਾ ਜੀ ਆਪਣੇ ਘਰ ਦੀ ਹੈ ਜੀ।
ਓਕੇ ਜੀ ਓਕੇ। ਇਹ ਆਪਣੇ ਘਰ ਦੀ ਆ, ਪੰਜਵਾਂ ਸੂਆ ਸੂਣਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਦੋਂ ਬਾਅਦ ਇਹਦੇ ਉੱਤੇ ਝੁੱਲ ਦਿੱਤਾ ਵਾ, ਜਿਹੜੀ ਝੋਟੀ ਸੂਣ ਵਾਲੀ ਹੈ।
ਇਹ ਸੂਈ ਵੀ ਹੈ ਜੀ, ਇਹ 4 ਦਿਨਾਂ ਦੀ ਸੂਈ ਵੀ ਆ।
ਅੱਛਾ, ਉਹਦੀ ਮਾਂ ਜਿਹੜੀ ਦੱਸਿਆ ਸੀ, ਉਹਦੀ ਮਾਂ 4 ਦਿਨ ਹੋ ਗਏ ਸੂਈ ਨੂੰ।
ਇਹ ਉਹਦੀ ਮਾਂ ਜੀ। ਹਾਂਜੀ ਹਾਂਜੀ। ਹੁਣ ਵੀ ਇਹਨੇ ਫੀਮੇਲ ਕੱਟੀ ਨੂੰ ਜਨਮ ਦਿੱਤਾ, ਸਿਕੰਦਰ ਬੁੱਲ ਦੀ ਕੱਟੀ ਹੈ ਜੀ ਇਹਦੇ ਨਾਲ।
ਹੁਣ ਸਿਕੰਦਰ ਬੋਲ ਦੀ ਕੱਟੀ ਹੈ ਜੀ ਲਕਸ਼ਮੀ ਵਾਲਿਆਂ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ ਬਾਈ। ਨਹੀਂ, ਬਹੁਤ ਸੋਹਣੀ। ਇੱਧਰੋਂ ਮੈਂ ਅੱਗੇ ਚੱਡਾ ਵੀ ਇਹਦਾ ਵੀ ਦੇਖਿਆ ਸੀ, ਨਾਲੇ ਸੂਈ ਨੂੰ ਥੋੜੇ ਦਿਨ ਹੋ ਗਏ, ਆਪਣੀ ਖਾਲੀ ਕੀਤੀ ਹੁੰਦੀ ਹੈ ਇਸ ਸਮੇਂ 'ਚ।
ਹਾਂਜੀ ਹਾਂਜੀ। ਕੱਲ ਖਾਲੀ ਕਰਤੀ ਸੀ ਸ਼ਾਮ ਨੂੰ ਜਮਾ।
ਹਾਂਜੀ ਹਾਂਜੀ। ਤਾਂ ਪਰ ਉਸ ਹਿਸਾਬ ਦੇ ਨਾਲ ਬਹੁਤ ਸੋਹਣੀ ਝੋਟੀ ਤੇ ਬਾਕੀ ਦੁੱਧ ਵਾਲੀ ਝੋਟੀ। ਤਾਂ ਹੁਣ ਜਿਹੜੀ ਤੁਹਾਡੇ ਵਾਸਤੇ ਲਿਆਂਦੀ ਹੈ ਕੱਢ ਕੇ, ਉਹ ਤਾਂ ਤੁਹਾਨੂੰ ਐਂਡ ਤੇ ਦਿਖਾਉਣੇ ਆ ਜੀ, ਉਹ ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ, ਸਾਰਾ ਕੁਝ ਕਰਕੇ ਦਿਖਾਵਾਂਗੇ। ਤਾਂ ਉਸ ਤੋਂ ਬਾਅਦ ਗੱਲ ਕਰਦੇ ਆ ਇਹ ਝੋਟੀ ਦੀ ਬਾਈ।
ਇਹ ਵੀ ਹਰਿਆਣੇ ਤੋਂ ਆਈ ਜੀ, ਰਣਦੀਪ ਮਲਕ ਤੋਂ।
ਠੀਕ ਹੈ ਬਾਈ।
ਠੀਕ ਹੈ ਜੀ। ਇਹ 18 18.5 ਲੀਟਰ ਦੁੱਧ ਚੋਇਆ ਜੀ ਆਪਾਂ।
ਦੁੱਧ ਚੋਇਆ, ਠੀਕ ਹੈ ਜੀ।
ਹਾਂਜੀ, ਹੁਣ ਇਹ ਹੈਗੀ ਆ 2 ਮਹੀਨਿਆਂ ਦੀ ਪ੍ਰੈਗਨੈਂਟ, ਚੈੱਕ ਹੋ ਗਈ ਤੇ 13 13.5 ਲੀਟਰ ਹੁਣ ਦੁੱਧ ਤਿਆਰ ਹੈ ਜੀ ਇਹਦਾ।
ਹਾਂਜੀ, ਠੀਕ ਹੈ ਜੀ। ਹੁਣ ਦੁੱਧ ਤਿਆਰ ਹੈਗਾ ਤੋਕੜ ਦਾ।
ਹਾਂਜੀ ਹਾਂਜੀ।
ਨਹੀਂ, ਬਹੁਤ ਚੰਗੀ ਗੱਲ ਆ ਬਾਈ। ਇਹੀ ਫੇਰ ਇਹ ਜਿਹੇ ਪਸ਼ੂ, ਬਾਕੀ ਹਾਈਟ ਹੂਟ ਦੇਖੋ ਹੁਣ ਬਾਈ ਕੋਲੇ ਖੜਾ ਵੀਰੇ, ਫੁੱਲ ਹਾਈਟਾਂ ਵਾਲੇ ਆ ਸਾਰੇ ਜਾਨਵਰ ਬਾਈ ਕੋਲੇ।
ਹਾਂ, ਪੂਰੀ ਫੁੱਲ ਹਾਈਟ ਆ ਜੀ।
ਇੱਕ ਹੁੰਦੇ ਨਾ ਦਰਮਿਆਨੀ, ਦਰਮਿਆਨੀ ਬਾਈ ਕੋਲੇ ਕੋਈ ਮੱਝ ਨਹੀਂ ਘਰੇ, ਸਾਰੀਆਂ ਪੂਰੀ ਫੁੱਲ ਹਾਈਟ ਵਾਲੀਆਂ, ਮਤਲਬ ਜਿਹਨੂੰ ਵੱਡੀਆਂ ਕਹਿੰਦੇ ਨੇ, ਉੱਚੀਆਂ ਲੰਮੀਆਂ। ਤਾਂ ਬਹੁਤ ਸੋਹਣੀ ਝੋਟੀ ਆ ਬਾਈ। ਤੇ ਉਸ ਤੋਂ ਬਾਅਦ ਆਹ ਝੋਟੀ, ਇਹ ਕਿੰਨੇ ਸੂਏ ਆਈ ਵੀ ਹੈ?
ਇਹ ਵੀ ਉੱਥੋਂ ਹੀ ਆਈ ਜੀ, ਰਣਦੀਪ ਮਾਲਕ ਤੋਂ। ਇਹ ਦੂਜੇ ਸੂਏ ਸੂਈ ਵੀ ਹੈ ਜੀ ਹੁਣ।
ਠੀਕ ਆ, ਹਾਂ, ਉਮਰ ਛੋਟੀ ਹੈ ਨਾ।
ਹਾਂਜੀ ਹਾਂਜੀ। ਦੂਜੇ ਸੂਏ ਸੂਈ ਵੀ ਆ। ਇਹ 3.5 ਮਹੀਨਿਆਂ ਦੀ ਗੱਭਣ ਆ ਜੀ ਤੇ 14 ਲੀਟਰ ਦੁੱਧ ਤਿਆਰ ਆ ਜੀ ਇਸ ਟਾਈਮ ਇਹਦਾ।
ਓਕੇ ਜੀ, 3.5 ਮਹੀਨੇ ਦੀ ਗੱਭਣ। ਕਿਆ ਬਾਤ ਹੈ ਜੀ, ਹਨਾ। ਆਰਡਰ ਊਡਰ ਵੀ ਬਹੁਤ ਸੋਹਣਾ ਬਾਈ ਇਹਦਾ।
ਹਾਂਜੀ ਹਾਂਜੀ। ਆਰਡਰ ਦਾ ਐ ਮੰਨ ਕੇ ਚੱਲੋ ਜੀ, ਜਦੋਂ ਪੂਰੇ ਜੋਬਨ ਤੇ ਸੀਗੀ, ਐ ਸੂ ਤੱਕ ਲਾਉਂਦੀ ਸੀਗੀ ਲੇਵਾ।
ਹਾਂ ਬਿਲਕੁਲ, ਹੁਣ ਵੀ ਦੇਖੋ ਜੀ, ਜਿਵੇਂ ਨਾਲੇ ਹੱਥਾਂ ਤੇ ਦੁੱਧ ਭਰਨਾ, ਪਰ ਆਰਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ।
ਹਾਂ, ਜਮਾ ਜਮਾ। ਆਹ ਦੇਖੋ ਪੀਸ ਪਾਸ ਦੇਖੋ, ਨਾਲੇ ਪੂਰੀ ਐ ਬਰੀਕੀ ਚ ਹੈ।
ਬਿਲਕੁਲ ਜੀ ਬਿਲਕੁਲ, ਹਨਾ।
ਹਾਂਜੀ।
ਤਾਂ ਹੁਣ ਆਈਏ ਆਪਾਂ ਮੇਨ ਮੁੱਦੇ ਤੇ। ਹੁਣ ਲਓ ਵੀ ਮਿੱਤਰੋ, ਤੁਹਾਡੀਆਂ ਇੰਤਜ਼ਾਰ ਦੀਆਂ ਘੜੀਆਂ ਖਤਮ ਹੈ। ਜਿਹੜੀ ਚੀਜ਼ ਵਾਸਤੇ ਅੱਜ ਬਾਈ ਦੇ ਘਰੇ ਸਪੈਸ਼ਲ ਆਏ ਆ, ਤੇ ਹੁਣ ਉਸੇ ਚੀਜ਼ ਬਾਰੇ ਗੱਲ ਕਰਦੇ ਆ। ਤਾਂ ਤੁਹਾਨੂੰ ਜੀ ਕਰਦਾ ਵੀ ਦੋ ਘੜੀਆਂ ਇਹਨੂੰ ਦੇਖੀ ਜਾਈਏ, ਤਾਂ ਸਪੈਸ਼ਲੀ ਮੈਂ ਤੁਹਾਨੂੰ ਇੱਕ ਵਾਰੀ ਖੜੀ ਦੀ ਮਾੜਾ ਜਿਹਾ ਧਿਆਨ ਮਰਵਾਉਣਾ। ਤਾਂ ਬਾਈ ਇਹਨੇ ਦੁੱਧ ਕਿੰਨਾ, ਇਹ ਕਿੰਨੇ ਸੂਏ ਸੂ ਰਹੀ ਹੈ ਝੋਟੀ?
ਇਹ ਤੀਜੇ ਸੂਏ ਸੂੰਦੀ ਹੈ ਜੀ।
ਹਾਂਜੀ,
ਪਹਿਲੇ ਸੂਏ 16 ਲੀਟਰ ਉੱਥੋਂ ਹਰਿਆਣੇ ਚੋਂ ਆਪਾਂ ਮਿਣ ਕੇ ਲਿਆਂਦੀ ਸੀ।
ਮਿਣ ਕੇ ਲਿਆਂਦੀ ਸੀ ਜੀ।
ਰਣਦੀਪ ਮਾਲਕ ਤੋਂ ਇਹ ਆਈ ਵੀ ਹੈ ਜੀ।
ਠੀਕ ਆ ਜੀ। ਤੇ
ਦੂਜੇ ਸੂਏ ਆਪਣੇ ਕੋਲ ਇਹਨੇ 19.5 ਲੀਟਰ ਕੰਡੇ ਵਾਲਾ ਦੁੱਧ ਦਿੱਤਾ ਜੀ।
ਦੂਜੇ ਸੂਏ 19.5 ਕੰਡੇ ਵਾਲਾ ਦੁੱਧ?
ਕੰਡੇ ਵਾਲਾ ਜੀ, ਹਾਂਜੀ।
ਠੀਕ ਹੈ ਜੀ। ਤੇ ਇਸ ਵਾਰ ਤੀਜਾ ਸੂਆ ਸੂ ਰਹੀ ਹੈ?
ਤੀਜਾ ਸੂਆ ਸੂਈ ਹੈ ਜੀ।
ਠੀਕ ਹੈ ਜੀ। ਬਾਕੀ ਬਾਈ ਜੀ ਦੇਖੋ ਨਾ, ਇਹ ਬਾਈ ਭਰਾ ਦੂਜੇ ਬਰੀਡਰ ਤਾਂ ਹੈਗੇ ਆ ਵੀ ਬਰੀਡਿੰਗ ਤਾਂ ਆਪਦੀ ਘਰ ਦੀ ਕਰਨ ਲੱਗ ਗਏ, ਯਾਨੀ ਕਿ ਉਹ ਬਰੀਡਰ ਨਹੀਂ ਵੀ ਦੋ ਪਸ਼ੂ ਲਿਆਂਦੇ ਵੇਚ ਲਏ, ਨਹੀਂ ਉਹ ਕੰਮ ਨਹੀਂ। ਬਸ ਇਹ ਤਾਂ ਜੇ ਘਰੇ ਵੱਧ ਗਏ ਪਸ਼ੂ, ਇੱਕ ਦੋ ਵੇਚ ਲਈਆਂ ਤੇ ਨਾਲ ਤਿਆਰ ਕਰ ਲਈਆਂ। ਜਿਵੇਂ ਹੁਣ ਉਹ ਚਾਰ ਪੰਜ ਉਹਦੇ ਝੋਟੀਆਂ ਤਿਆਰ ਕਰੀ ਜਾਂਦੇ ਆ, ਤਾਂ ਇੱਕ ਅੱਧੀ ਇੱਧਰੋਂ ਕੱਢਤੀ ਬਸ। ਇਹ ਉਦਾਂ ਦੇ ਪਸ਼ੂ ਪਾਲਕ ਆ ਵੀ 5-10 ਰੱਖਣੇ ਆ, ਰੱਖਣੇ ਚੰਗੇ ਆ, ਤੇ ਇੱਕ ਅੱਧੀ ਚੰਗੀ ਕੱਢ ਲਈ, ਇੱਕ ਅੱਧੀ ਤਿਆਰ ਕਰ ਲਈ।
ਹੁਣ ਇਹ ਐਂ ਜੀ, ਇੱਕ ਇਹ ਸੂਪੀ।
ਹਾਂਜੀ।
ਚੱਲ ਇੱਕ ਵੇਚ ਦਾਂਗੇ। ਹੁਣ ਇੱਕ ਉਹ ਮੱਝ ਨੇ ਤੇ ਇੱਕ ਇਸ ਨੇ, ਇਹਨਾਂ 'ਚ ਡੇਢ ਡੇਢ ਮਹੀਨਾ ਰਹਿ ਗਿਆ।
ਉਹ ਦੋ ਫੇਰ ਸੂਪਣਗੀਆਂ ਜੀ।
ਫੇਰ ਸੂਪਣਗੀਆਂ, ਇੱਕ ਇਹਨਾਂ ਤੋਂ ਫੇਰ ਸੇਲ ਕਰ ਦਾਂਗੇ।
ਬਿਲਕੁਲ ਜੀ, ਬਿਲਕੁਲ। ਤੇ ਬਾਈ ਇਹਨੂੰ ਆਪਾਂ ਦਵਾਈਏ ਗੇੜਾ ਖੋਲ ਕੇ?
ਹਾਂ, ਗੇੜਾ ਦਵਾ ਦਿੰਦੇ ਹਾਂ।
ਖੋਲੋ ਜੀ। ਲਓ ਜੀ, ਤੁਹਾਨੂੰ ਖੋਲ ਕੇ ਦਿਖਾਉਣਾ ਉੱਚਾ, ਬਹੁਤ ਸੋਹਣਾ ਕੱਦ ਤੇ ਬੜੀ ਬਿਊਟੀ ਕੰਪੀਟੀਸ਼ਨ ਵਾਲੀ ਝੋਟੀ ਹੈ ਜੀ। ਚਲੋ ਚਲੋ, ਉਹ ਤੋਂ ਮੋੜ ਦਾਂਗੇ ਆਪਾਂ। ਲਓ ਜੀ, ਕਰੋ ਚੈੱਕ। ਗਿੱਠ ਗਿੱਠ ਤੇ ਥਣ ਹੈ, ਜਿਹਨੂੰ ਆਪਾਂ ਵੀ ਕਹਿ ਸਕਦੇ ਹਾਂ ਬਹੁਤ ਸੋਹਣੀ ਬਰੀਡਿੰਗ ਦੀ। ਬਾਈ ਆਪ ਪ੍ਰੈਗਨੈਂਟ ਕਿਹੜੇ ਬੁੱਲ ਤੋਂ ਆ ਇਹ?
ਇਹ ਸਿਕੰਦਰ ਦਾ ਟੀਕਾ ਭਰਿਆ ਬਾਈ।
ਅੱਛਾ, ਸਿਕੰਦਰ ਜੀ, ਲਾਸਮੀ ਡੇਅਰੀ ਫਾਰਮ ਵਾਲੀ, ਠੀਕ ਹੈ ਜੀ।
ਵਾਲੇ ਦਾ ਜੀ।
ਉਹ ਬਾਈ ਨੂੰ ਬੰਨ੍ਹ ਲੈਣ ਦੇ, ਫਿਰ ਮਾੜਾ ਜਿਹਾ ਨੇੜੇ ਹੋ ਕੇ ਤੁਹਾਨੂੰ ਫੇਰ ਅਡਰ ਦਿਖਾਉਣਾ, ਤਾਂ ਕਿਉਂਕਿ ਨਵੇਂ ਥਾਂ ਦਾ ਕਰਕੇ ਇੱਧਰੋਂ ਆ ਸੂਈ ਕਰਕੇ ਅੱਚ ਵੀ ਕਰਦੀ ਹੈ, ਤਾਂ ਦੂਜੀਆਂ ਫਿਰ ਤੁਹਾਨੂੰ ਪਤਾ ਦੇਖ ਕੇ ਨਾਲ ਲੱਗ ਜਾਂਦੀਆਂ ਕਰਨ ਵੀ ਇੱਕ ਜਦੋਂ ਡਰਦੀ ਹੋਵੇ। ਲਓ ਜੀ, ਜਮਾ ਪੂਰੀ ਫੁੱਲ ਫਰੇਮ ਦੇ ਵਿੱਚ ਲਿਆਂਦੀ ਹੈ। ਤਾਂ ਥਣ ਦੇਖੋ ਤੁਸੀਂ ਕੱਲਾ ਕੱਲਾ, ਕਿਉਂਕਿ ਯਕੀਨਨ ਹੀ ਮੈਂ ਬਣਾਉਣਾ ਹੁੰਦਾ ਵੀ ਤੁਹਾਨੂੰ ਅਡਰ ਥਣ ਦੀ ਕੁਆਲਿਟੀ ਸਾਰੀ ਤੁਹਾਨੂੰ ਦਿਸਦੀ ਰਵੇ। ਲਓ ਜੀ, ਹੁਣ ਬੈਕ ਸਾਈਡ ਤੋਂ ਜਿਹੜਾ ਪਿੱਠ ਪੂੜਾ ਥਣ ਲੱਗਿਆ ਵਾ, ਤਾਂ ਤੁਸੀਂ ਇੱਕ ਵਾਰੀ ਝਾਤੀ ਮਾਰੋ, ਬਹੁਤ ਪਿਆਰੀ।
ਬਾਕੀ ਠੰਡੀ ਠੰਡੀ ਬਹੁਤ ਆ ਬਈ।
ਤੇ ਬਾਕੀ ਬਾਈ ਤੇਰੇ ਹਿਸਾਬ ਦੇ ਨਾਲ ਹਜੇ ਕਿੰਨੇ ਦਿਨ ਨਹੀਂ ਸੂੰਦੀ?
ਇਹ 3 ਤਰੀਕ ਨੂੰ ਦਿਨ ਪੂਰੇ ਆ ਜੀ ਹੁਣ ਤਾਂ। ਹਾਂ, ਬਾਕੀ 5-4 ਦਿਨ ਉੱਤੇ ਲੈ ਜੂਗੀ ਜੀ।
ਓਕੇ ਜੀ, 3 ਤਰੀਕ ਨੂੰ ਉੱਤੇ ਲੈ ਜੂ। ਹਾਂ, ਹਜੇ ਬਾਈ ਤਾਂ ਹੈ ਨਹੀਂ, ਨਹੀਂ ਹੈ ਨਹੀਂ ਜੀ, ਬਿਲਕੁਲ ਜੀ।
ਲੈ ਜਾਂਦੀ ਆ, ਕੋਈ ਹੈ ਨਹੀਂ ਬਾਈ ਤਾਂ ਹੀ ਹੈ ਨਹੀਂ। ਹਾਂਜੀ ਹਾਂਜੀ, ਉਸ ਹਿਸਾਬ ਨਾਲ ਤੁਸੀਂ ਮੰਨ ਕੇ ਚਲੋ ਵੀ 10 ਦਿਨ ਦਾ ਜੀ ਮੈਂ ਸੁਣੂਗੀ।
ਹਾਂਜੀ, ਤਾਂ ਉਹ ਮੂਹਰਲੇ ਪਾਸੇ ਆ, ਉਹ ਨਾਲ ਤੁਹਾਡੇ ਨਾਲ ਇੱਕ ਉਹ ਕਰ ਲਈਏ। ਤਾਂ ਬਾਈ ਇੱਕ ਨੰਬਰ ਬੋਲਿਓ ਤੁਹਾਡਾ।
ਨੰਬਰ ਹੈਗਾ ਜੀ 94633 21348।
94633 21348 ਜੀ।
ਹਾਂਜੀ, ਇੱਕ ਨੰਬਰ ਦੂਸਰਾ ਜੀ 98554 83132।
ਹਾਂਜੀ। 98554 83132।
ਹਾਂਜੀ ਹਾਂਜੀ,
ਮਾੜਾ ਜਿਹਾ ਮੂਹਰੇ ਪੈਰ ਕਰਵਾਇਓ, ਮਾੜਾ ਜਿਹਾ ਮੂਹਰੇ, ਬਸ ਮਾੜਾ ਤਲਿਆ ਰੱਖਿਆ। ਚਲੋ, ਚਾਹੇ ਮਗਰ ਨੂੰ ਧੱਕ ਦੋ ਇਹਨੂੰ, ਚਾਹੇ ਮੂਹਰ ਨੂੰ ਧੱਕ ਲਓ।
ਓਕੇ ਹੈ ਜੀ। ਹੁਣ ਇੱਥੇ ਤੁਸੀਂ ਪਰਲੇ ਪਾਸੇ ਹਾਂ ਖੜੇ ਹੋ ਉਹਦੇ ਨਾਲ। ਤਾਂ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਹੁਣ ਇਹਦੀ ਇੱਕ ਅੱਧੀ ਸਨੈਪ ਵੀ ਲਈਏ, ਤਾਂ ਵੱਧ ਤੋਂ ਵੱਧ ਸ਼ੇਅਰ ਕਰੋ। ਬਾਈ ਦਾ ਨੰਬਰ ਵੀ ਹੈ, ਤੁਹਾਨੂੰ ਬਾਈ ਦਾ ਨੰਬਰ ਮੂਹਰੇ ਵੀ ਚੱਲੂਗੀ, 2-2.5 ਮਿੰਟਾਂ ਤੋਂ ਬਾਅਦ ਨੰਬਰ ਚੱਲਣ ਲੱਗ ਜਾਂਦਾ ਹੁੰਦਾ, ਤਾਂ ਤੁਸੀਂ ਕੰਟੈਕਟ ਕਰ ਸਕਦੇ ਆ ਬਾਈ ਦੇ ਨਾਲ ਸਾਰੀ ਡਿਟੇਲ। ਬਾਕੀ ਬਾਈ ਦਾ, ਬਾਕੀ ਜਦੋਂ ਬਾਈ ਦੇ ਘਰੇ ਵੀ ਤੁਸੀਂ ਗੇੜਾ ਮਾਰੋਗੇ, ਆਪ ਆਟੋਮੈਟਿਕ ਹੀ ਜਿਹੜੀ ਰੂਹ ਤੁਹਾਡੀ ਆਪੇ ਖੁਸ਼ ਹੋ ਜਾਂਦੀ ਹੈ। ਜਿਹੜੀਆਂ ਇਦਾਂ ਦੀਆਂ ਚੀਜ਼ਾਂ, ਇਹ ਮੈਂ ਦਾਅਵਾ ਕਰਦਾ ਬਾਈ, ਭਾਵੇਂ ਦੀ ਵੀਡੀਓ ਰਾਹੀਂ ਦੇਖ ਲਓ, ਤੂੰ ਦੇਖ ਹੀ ਲਿੱਤਾ ਵੀ ਆਪਾਂ ਮਹੀਨੇ 'ਚ 2-4 ਪਸ਼ੂ ਜਿਹੜੇ ਚੰਗਿਆਂ ਦੀਆਂ ਵੀਡੀਓ ਨਿਕਲਦੀਆਂ ਹਨਾ, ਤਾਂ ਇਦਾਂ ਦੇ ਪਸ਼ੂ ਬੜੇ ਘੱਟ ਮਿਲਦੇ ਆ, ਮੁਸ਼ਕਲ ਦੇ ਨਾਲ ਨਿਕਲਦੇ ਆ। ਤਾਂ ਚਲੋ ਫਿਰ ਵੀ ਕੋਸ਼ਿਸ਼ ਕਰੀਦੀ ਹੈ ਵੀ ਤੁਸੀਂ ਆਮ ਭਰਾ ਕੇ ਜਿਹੜੇ ਵੀ ਆਪਾਂ ਨੂੰ ਚੀਜ਼ ਤੁਹਾਨੂੰ ਆਸਾਨੀ ਦੇ ਨਾਲ ਮਿਲ ਜੇ, ਚੰਗੀ ਮਿਲ ਜੇ, ਪਤਾ ਤੁਹਾਨੂੰ ਹੁੰਦਾ ਹੀ ਆ ਹਨਾ ਆਪਾਂ ਨੂੰ ਚੀਜ਼ਾਂ ਦਾ। ਬਾਕੀ ਜਦੋਂ ਬਾਈ ਕੋਲੇ ਆਵੋਗੇ ਤਾਂ ਤੁਹਾਡੀ ਰੂਹ ਆਪ ਹੀ ਖੁਸ਼ ਹੋ ਜਾਂਦੀ ਆ। ਧੰਨਵਾਦ, ਸਤਿ ਸ਼੍ਰੀ।